ਅੱਜ 15 ਫਰਵਰੀ ਦਿਨ ਵੀਰਵਾਰ ਨੂੰ ਸ਼ਾਮ 7 ਵਜੇ ਦੇ ਕਰੀਬ ਕਿਸਾਨਾਂ ਵੱਲੋਂ ਸ਼ਹਿਰ ਦੀਆਂ ਸੰਗਰੂਰ, ਕੈਂਚੀਆਂ, ਪਾਤੜਾਂ ਵਿੱਚ ਪੁਲਿਸ ਵੱਲੋਂ ਧੱਕੇਸ਼ਾਹੀ ਨਾਲ ਬਾਰਡਰ ਤੇ ਮਸ਼ੀਨਾਂ ਲੈ ਕੇ ਜਾ ਰਹੇ ਕਿਸਾਨਾਂ ਤੋਂ ਜਬਰੀ ਖੋਹ ਕੇ ਥਾਣੇ ਵਿੱਚ ਬੰਦ ਕਰਨ ਦੇ ਵਿਰੋਧ ਵਿੱਚ ਕਿਸਾਨਾਂ ਨੇ ਟ੍ਰੈਫਿਕ ਜਾਮ ਕਰ ਦਿੱਤਾ ਅਤੇ ਧਰਨਾ ਲਾ ਕੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਮਸ਼ੀਨਰੀ ਵਾਪਸ ਕਰਨ ਤੱਕ ਧਰਨਾ ਜਾਰੀ ਰੱਖਣ ਦੀ ਗੱਲ ਕਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮਸ਼ੀਨ ਤੇ ਬੈਰੀਕੇਡ ਟੁੱਟ ਜਾਣਗੇ ਬੀਜੇਪੀ ਦੀ ਸਰਕਾਰ ਦੇ।
ਮੇਰਾ ਨਾਮ ਰਾਜ ਸਿੰਘ ਖਾਲਸਾ। ਸੋ ਜਿਹੜਾ ਅੱਜ ਇੱਥੇ ਪਾਤੜਾਂ ਦੇ ਵਿੱਚ ਹੋਇਆ, ਬਹੁਤ ਹੀ ਨਿੰਦਣਯੋਗ ਹੈ। ਜੋ ਸਾਡੀ ਲੜਾਈ ਹੈ ਜਿਹੜੀ ਸੈਂਟਰ ਨਾਲ ਸੀ, ਪਰ ਜੋ ਭਗਵੰਤ ਮਾਨ ਹੈ, ਇਹ ਬਿਲਕੁਲ ਹੀ ਨਜਾਇਜ਼ ਕਿਸਾਨਾਂ ਦੇ ਨਾਲ ਧੱਕਾ ਕਰ ਰਹੇ ਹੈ। ਸੋ ਜਾਣਾ ਅਸੀਂ ਖਨੌਰੀ ਬਾਰਡਰ ਤੇ, ਪਰ ਸਾਨੂੰ ਘੇਰ ਪਾਤੜਾਂ ਲਿਆ ਜਾਂਦਾ ਹੈ, ਜੋ ਪੰਜਾਬ ਦੇ ਵਿੱਚ ਹੈ। ਇੱਕ ਪਾਸੇ ਭਗਵੰਤ ਮਾਨ ਕੱਲ ਬਿਆਨ ਦਿੰਦਾ ਹੈ ਕਿ ਮੇਰੇ ਕਿਸਾਨ ਨੇ ਜਿਹੜੇ ਉਹ ਦਿੱਲੀ ਜਾਣ ਤੇ ਅਸੀਂ ਲੰਘਾਵਾਂਗੇ, ਤੇ ਇੱਕ ਪਾਸੇ ਅੱਜ ਦੋਗਲਾ ਚਿਹਰਾ ਸਾਹਮਣੇ ਆ ਰਿਹਾ ਹੈ। ਇੱਕ ਪਾਸੇ ਸਾਡੀਆਂ ਜੇਸੀਬੀ ਮਸ਼ੀਨਾਂ ਖੋਹ ਕੇ ਥਾਣਿਆਂ ਵਿੱਚ ਲਿਜਾਈਆਂ ਜਾ ਰਹੀਆਂ ਨੇ। ਇਹ ਸ਼ਰੇਆਮ ਧੱਕਾ। ਇੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਸਰਕਾਰ ਸੈਂਟਰ ਦੀ ਸਰਕਾਰ ਨਾਲ ਘਿਓ ਖਿਚੜੀ ਹੈ, ਬਿਲਕੁਲ ਉਹਦੇ ਅੱਗੇ ਝੁਕ ਚੁੱਕੀ ਹੈ। ਸਰਕਾਰਾਂ ਇੱਥੇ ਪਹਿਲਾਂ ਵੀ ਸੀ, ਅੰਦੋਲਨ ਅਸੀਂ ਪਹਿਲਾਂ ਵੀ ਲੜਿਆ, ਕੈਪਟਨ ਵੇਲੇ ਨਹੀਂ ਇਹੋ ਜਿਹਾ ਕੁਝ ਹੋਇਆ। ਭਾਵੇਂ ਕੈਪਟਨ ਨਾਲ ਮੇਰੇ ਲੱਖ ਵਿੱਚ ਮਤਭੇਦ ਨੇ, ਪਰ ਜੋ ਗੱਲ ਚੰਗੀ ਹੈ ਤਾਂ ਚੰਗੀ ਹੈ। ਕੈਪਟਨ ਵੇਲੇ ਨਹੀਂ ਕੋਈ ਜੇਸੀਬੀ ਰੁਕੀ, ਕੋਈ ਟਰਾਲੀ ਰੁਕੀ, ਕੋਈ ਕਿਸਾਨ ਰੁਕਿਆ। ਅੱਜ ਹੀ ਕਿਉਂ ਸਾਡੀਆਂ ਜੇਸੀਬੀਆਂ ਰੁਕ ਰਹੀਆਂ ਨੇ, ਸਾਡੀਆਂ ਤਲਾਸ਼ੀਆਂ ਲਈਆਂ ਜਾ ਰਹੀਆਂ ਨੇ, ਸਾਡੀਆਂ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਨਾਂ ਲਿਖੇ ਜਾ ਰਹੇ ਨੇ? ਇਹ ਕਿਉਂ? ਕਿਉਂਕਿ ਜਿਹੜੀ ਇੱਥੋਂ ਦੀ ਸਰਕਾਰ ਹੈ, ਉਹ ਮੋਦੀ ਨਾਲ ਮਿਲ ਚੁੱਕੀ ਹੈ।
ਉਹਦੇ ਸਬੰਧ 'ਚ ਪਿੰਡਾਂ 'ਚੋਂ ਬਹੁਤ ਵੱਡਾ ਲਾਮ ਲਸ਼ਕਰ ਲੈ ਕੇ ਅਸੀਂ ਇੱਥੋਂ ਤੁਰੇ ਆਂ, ਹਲਕਾ ਅਮਰਗੜ੍ਹ ਤੋਂ ਤੁਰੇ ਆਂ। ਮੈਂ ਸ਼ੀਰਾ ਬਨਭੌਰਾ, ਹਲਕਾ ਅਮਰਗੜ੍ਹ ਤੋਂ। ਅਸੀਂ ਜਦੋਂ ਤੁਰੇ ਤਾਂ ਸਾਨੂੰ ਦਿੜਬੇ ਆ ਕੇ ਔਰ ਇੱਕ ਪੋਕਲੇਨ ਹੈ ਜਿਹੜੀ ਸੁਨਾਮ ਤੋਂ ਭਲ ਰੋਡ ਤੋਂ ਨੌਜਵਾਨ ਦਾ ਘਰ ਹੈ, ਉਹ ਵੀ ਸਾਡੇ ਨਾਲ ਸੀਗੇ ਔਰ ਉਹ ਵਿਚਾਰਾ ਗਰੀਬ ਘਰ ਦਾ ਨੌਜਵਾਨ ਹੈ। ਇੱਕੋ ਹੀ ਪੋਕਲੇਨ ਤੇ ਉਹ ਕਿਸਾਨੀ ਦਾ ਦਰਦ ਲੈ ਕੇ ਕਿ ਯਾਰ ਮੈਂ ਬੈਰੀਕੇਡ ਤੋੜੂੰਗਾ, ਮੇਰੀ ਮਸ਼ੀਨ ਲੈ ਕੇ ਜਾਓ। ਦਰਦ ਲੈ ਕੇ ਉਹ ਵਿਚਾਰਾ ਨਾਲ ਲੈ ਕੇ ਪੁਰਾਣੇ ਟਰੈਕਟਰ ਤੇ ਉਹ ਵੀ ਨਾਲ ਬੌੜਿਆ। ਪਹਿਲਾਂ ਤਾਂ ਦਿੜਬੇ ਆ ਕੇ ਪੰਜਾਬ ਪੁਲਿਸ ਨੇ ਸਾਨੂੰ ਰੋਕਿਆ। ਉੱਥੇ ਐਸਪੀ, ਡੀਐਸਪੀ ਔਰ ਐਸਐਚਓ, ਏਐਸਆਈ, ਬਾਕੀ ਹੋਰ ਮੁਲਾਜ਼ਮ ਸੀਗੇ, ਲੇਡੀ ਸਟਾਫ ਸੀਗਾ। ਅਸੀਂ ਉਤਰ ਕੇ ਜਦੋਂ ਧੱਕਾ ਮੁੱਕੀ ਪੁਲਿਸ ਨਾਲ ਕੀਤੀ, ਅਸੀਂ ਇਸ ਗੱਲੋਂ ਮੁੱਕਰਦੇ ਨਹੀਂ, ਅਸੀਂ ਪੰਜਾਬ ਪੁਲਿਸ ਨਾਲ ਧੱਕਾ ਮੁੱਕੀ ਕੀਤੀ, ਸਾਨੂੰ ਉਹਨਾਂ ਨੇ ਰਾਹ ਦਿੱਤਾ। ਜਾਂ ਬੰਦੇ ਘੱਟ ਸੀਗੇ, ਅਸੀਂ ਜ਼ਿਆਦੇ ਸੀਗੇ। ਪਰ ਪਾਤੜਾਂ ਆ ਕੇ ਜ਼ੁਲਮ ਦੀ ਇੰਤਹਾ ਹੋ ਗਈ ਕਿ ਮੋਦੀ ਸਰਕਾਰ ਨੇ ਤਾਂ ਸਾਨੂੰ ਪਤਾ ਹੈ ਕਿ ਮੋਦੀ ਤੇ ਬੀਜੇਪੀ ਸਰਕਾਰ ਤਾਂ ਸਾਡੀ ਦੁਸ਼ਮਣ ਜਮਾਤ ਹੈ ਕਿਸਾਨਾਂ ਦੀ। ਉਹਨਾਂ ਨੇ ਤਾਂ ਅੰਬਾਨੀ ਅਡਾਨੀਆਂ ਦੇ ਪੁੱਤਾਂ ਨੂੰ ਫਾਇਦਾ ਦੇਣਾ ਹੈ। ਪੰਜਾਬ ਦਾ ਕਿਸਾਨ, ਹਰਿਆਣੇ ਦਾ ਕਿਸਾਨ ਮਾਰਨਾ ਉਹਨਾਂ ਨੇ। ਉਹ ਤਾਂ ਸਾਡੇ ਖਿਲਾਫ ਹੋਵੇ, ਪਰ ਜਦੋਂ ਸਾਡੀ ਸਰਕਾਰ, ਸਾਡੀ ਪੰਜਾਬ ਪੁਲਿਸ ਸਾਡੇ ਬਾਰਡਰ ਤੋਂ 20-15 ਕਿਲੋਮੀਟਰ ਅੰਦਰ ਸਾਨੂੰ ਰੋਕਦੀ ਹੈ, ਧੱਕੇ ਨਾਲ ਸਾਡੇ ਡਾਂਗਾਂ ਮਾਰ ਕੇ, ਸਾਨੂੰ ਧੱਕੇ ਮਾਰ ਕੇ ਉਸ ਟਰੈਕਟਰ ਦੇ ਡਰਾਈਵਰ ਨੂੰ ਲਾਹ ਕੇ, ਮੇਰੇ ਆ ਦੋਏ ਹੱਥ ਸਟੀਅਰਿੰਗ ਨੂੰ ਪਾਏ ਹੋਏ ਸੀ ਜਦੋਂ ਮੈਨੂੰ ਧੱਕਾ ਮਾਰਿਆ ਡੀਐਸਪੀ ਨੇ। ਔਰ ਡੀਐਸਪੀ ਨੇ ਸਾਨੂੰ ਮਾਣਾ ਭੈਮਾਂ ਦੀਆਂ ਗਾਲਾਂ ਕੱਢੀਆਂ ਕਿ ਤੁਸੀਂ ਮਾਹੌਲ ਖਰਾਬ ਕਰਦੇ ਹੋ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਅਸੀਂ ਕਹੀ ਸਾਰੇ ਨੌਜਵਾਨਾਂ ਨੇ ਕਿ ਅਗਰ ਅਸੀਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾ ਰਹੇ ਹਾਂ, ਅਸੀਂ ਮਾਹੌਲ ਖਰਾਬ ਕਰਦੇ ਹਾਂ, ਤਾਂ ਫਿਰ ਸ਼ਾਂਤਮਈ ਤਰੀਕੇ ਦਾ ਜਵਾਬ ਦੇ ਦਿਓ ਅਸੀਂ, ਉਹਦਾ ਰਸਤਾ ਕੀ ਹੈ? ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਸਾਡੀ ਪੋਕਲੇਨ ਮਸ਼ੀਨ, ਟਰੈਕਟਰ ਦਾ ਡਰਾਈਵਰ, ਪੋਕਲੇਨ ਦਾ ਮਾਲਕ ਘੱਗੇ ਥਾਣੇ ਦੇ ਵਿੱਚ ਲੈ ਗਿਆ ਪ੍ਰਸ਼ਾਸਨ ਸਾਨੂੰ ਧੱਕੇ ਨਾਲ। ਇਸ ਦੇ ਰੋਸ ਵਜੋਂ ਕਿ ਅਸੀਂ ਅੱਗੇ ਜਾਣਾ, ਪੋਕਲੇਨ ਮਸ਼ੀਨ ਲੈ ਕੇ ਜਾਣੀ ਹੈ, ਇਸ ਦੇ ਰੋਸ ਵਜੋਂ ਜਿਹੜਾ ਪਾਤੜਾਂ ਦਾ ਮੇਨ ਚੌਂਕ ਹੈ, ਪਟਿਆਲਾ ਸੰਗਰੂਰ ਮੁੱਖ ਚੌਂਕ, ਇਹ ਸਾਰੇ ਨੌਜਵਾਨਾਂ ਨੇ ਇੱਥੇ ਜਾਮ ਕਰ ਰੱਖਿਆ ਔਰ ਅਸੀਂ ਓਨਾ ਚਿਰ ਜਾਂਦੇ ਨਹੀਂ ਜਿੰਨਾ ਚਿਰ ਪੋਕਲੇਨ ਮਸ਼ੀਨ ਉਸ ਕਿਸਾਨ ਦੇ ਪੁੱਤ ਨੂੰ ਮਿਲਦੀ ਨਹੀਂ। ਗੱਲ।
ਮੇਰਾ ਨਾਮ ਮਨਜੀਤ ਸਿੰਘ ਨਿਆਲ, ਸੂਬਾ ਕਾਰਜਕਾਰੀ ਆਗੂ ਬੀਕੇਯੂ ਏਕਤਾ ਜੀ। ਅੱਜ ਜਿਹੜਾ ਇਹ ਸੰਗਰੂਰ ਕੈਂਚੀਆਂ ਦੇ ਵਿੱਚ ਧਰਨਾ ਲੱਗਿਆ ਹੈ, ਸਿੱਧੂਪੁਰ ਜਥੇਬੰਦੀ ਦੇ ਤੇ ਹੋਰ ਜਥੇਬੰਦੀਆਂ ਦੇ ਆਗੂ ਸਾਡੇ ਕਾਫਲਿਆਂ ਦੇ ਨਾਲ ਜਿਹੜੇ ਬੈਰੀਕੇਡ ਲੱਗੇ ਹੋਏ ਆ, ਵੱਡਾ ਬਾਰਡਰਾਂ ਦੇ ਉੱਤੇ ਕੇਂਦਰ ਸਰਕਾਰ ਨੇ ਪ੍ਰਬੰਧ ਕੀਤੇ ਆ, ਉਹਨਾਂ ਨੂੰ ਤੋੜਨ ਵਾਸਤੇ ਨਾਲ ਆਪਣੀ ਮਸ਼ੀਨਰੀ ਦਾ ਪ੍ਰਬੰਧ ਕਰਕੇ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਦੇ ਵਿੱਚ ਜਾ ਰਹੇ ਸੀ। ਇੱਥੋਂ ਦੇ ਪ੍ਰਸ਼ਾਸਨ ਨੇ ਸਰਕਾਰ ਦੇ ਹੁਕਮਾਂ ਤੇ ਵੱਡੇ ਪੱਧਰ ਤੇ ਕਾਫਲੇ ਬਣਾ ਕੇ ਉਹ ਮਸ਼ੀਨਾਂ ਜ਼ਬਤ ਕੀਤੀਆਂ ਗਈਆਂ ਤੇ ਇੱਥੋਂ ਪੋਪਲੈਂਡ ਜਾਂ ਜੇਸੀਬੀ ਜਿਹੜੀਆਂ ਮਸ਼ੀਨਾਂ, ਉਹ ਇੱਥੋਂ ਦੇ ਪ੍ਰਸ਼ਾਸਨ ਨੇ ਇਹਨਾਂ ਤੋਂ ਆਪਣੇ ਕਸਟਡੀ ਦੇ ਵਿੱਚ ਲੈ ਕੇ ਕਿਸੇ ਦੂਜੀ ਜਗ੍ਹਾ ਦੇ ਉੱਤੇ ਭੇਜੀਆਂ ਤੇ ਉਸ ਨੂੰ ਦੇਖਦੇ ਹੋਏ ਲਗਾਤਾਰ ਘਰਾਟ ਤੋਂ ਲੈ ਕੇ ਦਿੜਬੇ ਦੇ ਵਿੱਚ ਵੀ ਇਸ ਕਾਫਲੇ ਨੂੰ ਰੋਕਿਆ ਗਿਆ ਤੇ ਇੱਥੋਂ ਪਾਤੜਾਂ ਪ੍ਰਸ਼ਾਸਨ ਨੇ ਤਾਂ ਹੱਦ ਹੀ ਕਰਤੀ ਕਿ ਉਹ ਮਸ਼ੀਨਾਂ ਹੀ ਆਪਦੇ ਕਬਜ਼ੇ ਦੇ ਵਿੱਚ ਲੈ ਲਈਆਂ। ਅਸੀਂ ਪੰਜਾਬ ਦੀ ਸਰਕਾਰ ਨੂੰ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੂੰ ਗੱਲਾਂ ਲੋਕਾਂ ਦੀਆਂ ਤੇ ਕਿਰਤੀ ਲੋਕਾਂ ਦੇ, ਕਿਸਾਨਾਂ ਦੀਆਂ ਕਰਦਾ ਹੈ। ਮੁੱਖ ਮੰਤਰੀ ਸਾਹਿਬ, ਤੇਰੀ ਦੇਖ ਰੇਖ ਦੇ ਵਿੱਚ, ਤੇਰੇ ਰਾਜ ਦੇ ਵਿੱਚ ਆਹ ਕੇਂਦਰ ਸਰਕਾਰ ਨਾਲ ਲੜਨ ਵਾਲੇ ਲੋਕਾਂ ਦੇ ਉੱਤੇ ਤੂੰ ਪੰਜਾਬ ਦੇ ਪ੍ਰਸ਼ਾਸਨ ਨੂੰ ਹੁਕਮ ਦੇ ਕੇ ਜਿਹੜਾ ਜ਼ਬਰ ਕਰਾ ਰਿਹਾ, ਜਿਹੋ ਜਿਹੀ ਹਾਲਤ ਬਣਾ ਰਿਹਾ, ਕਿਤੇ ਦਿੱਲੀ ਵਾਲੇ ਪਾਸੇ ਮੋਰਚੇ ਦਾ ਮੂੰਹ ਜਿਹੜਾ ਹੋ ਰਿਹਾ, ਉਹ ਤੇਰੇ ਵਾਲੇ ਪਾਸੇ ਨੂੰ ਨਾ ਕਰਨਾ ਪੈ ਜੇ। ਤੂੰ ਆਪਦੀਆਂ ਇਹਨਾਂ ਨੀਤੀਆਂ ਤੋਂ, ਇਹਨਾਂ ਪਾਲਿਸੀਆਂ ਤੋਂ ਬਾਜ਼ ਆ ਜਾ, ਨਹੀਂ ਪੰਜਾਬ ਦੇ ਲੋਕ ਆ ਤੇਰੇ ਨਾਲ ਹਿਸਾਬ ਕਿਤਾਬ ਬਹੁਤ ਜਲਦੀ ਕਰ ਲੈਣਗੇ, ਕਿਉਂਕਿ ਇਹ ਲੜਾਈ ਕੇਂਦਰ ਸਰਕਾਰ ਨਾਲ ਹੈ। ਤੂੰ ਇਹਦੇ ਵਿੱਚ ਇੰਟਰਫੇਅਰ ਕਰਦਾ ਤਾਂ ਇਹਦਾ ਹਰਜਾਨਾ ਤੈਨੂੰ ਭੁਗਤਣਾ ਪੈਣਾ। ਇਸ ਕਰਕੇ ਪਾਤੜਾਂ ਦਾ ਪ੍ਰਸ਼ਾਸਨ, ਇੱਥੇ ਡਿਪਟੀ ਸਾਹਿਬ ਨੂੰ ਇਹ ਗੱਲ ਬੇਨਤੀ ਹੈ ਕਿ ਉਹ ਸਾਡੇ ਜਿਹੜੀ ਮਸ਼ੀਨ ਜ਼ਬਤ ਕੀਤੀ ਉਹ ਸਾਡੇ ਲੋਕਾਂ ਨੂੰ, ਸਾਡੇ ਕਿਰਤੀ ਲੋਕਾਂ ਨੂੰ ਦਿੱਤੀ ਜਾਵੇ ਤੇ ਅਸੀਂ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਸਕੀਏ।
ਇੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਆਪ ਕਹਿ ਰਿਹਾ ਵੀ ਇਹਨੂੰ ਜਾਣ ਦਿਓ ਕਿਸਾਨਾਂ ਨੂੰ, ਫਿਰ ਤੁਸੀਂ ਕੀ ਕੀ ਕਹਿਣਾ ਚਾਹੋਗੇ ਇਹਦੇ?
ਦੇਖੋ, ਹਾਥੀ ਦੇ ਦੰਦ ਖਾਣ ਵਾਲੇ ਹੋਰ ਹੈ ਤੇ ਦਿਖਾਉਣ ਵਾਲੇ ਹੋਰ ਹੈ। ਕੱਲੀਆਂ ਗੱਲਾਂ ਨਾਲ ਦਿੱਲੀ ਜਾਣ ਦੀਆਂ ਗੱਲਾਂ ਨਹੀਂ ਹੁੰਦੀਆਂ, ਕਿਉਂਕਿ